ਇਹ ਸਾਰੇ ਕਿਸਾਨ ਵੀਰਾਂ ਲਈ ਇਹ ਇੱਕ ਮੇਰੀ ਜ਼ਰੂਰੀ ਵੀਡੀਓ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਦੇਖੋ, ਇਹ ਤਾਂ ਹੈਗੀਆਂ ਜੀ ਇੱਧਰ ਨਰਸਰੀਆਂ ਹਨਾ ਗੋਭੀ ਦੀਆਂ, ਮਿਰਚ ਮੁਰਚ ਦੀ ਪਨੀਰੀ ਹੈ। ਗੋਭੀ ਦੀ ਪਨੀਰੀ ਦੀ ਪਟਾਈ ਚੱਲ ਰਹੀ ਹੈ ਜੀ। ਕਿਸੇ ਵੀ ਕਿਸਾਨ ਵੀਰ ਨੂੰ ਪਨੀਰੀ ਦੀ ਜ਼ਰੂਰਤ ਹੋਵੇ ਤਾਂ ਸੰਪਰਕ ਕਰਕੇ ਪਨੀਰੀ ਖਰੀਦ ਸਕਦਾ। ਹੁਣ ਜਿਹੜੀ ਆਪਣੀ ਵੀਡੀਓ ਦਾ ਜ਼ਰੂਰੀ ਟੌਪਿਕ ਕੀ ਹੈ ਕਿ ਬਰਸਾਤ ਹੋ ਕੇ ਹਟੀ ਹੈ ਜੀ। ਇੱਧਰ ਦੇਖੋ ਨਰਸਰੀਆਂ ਹੈ ਤੇ ਇਹ ਆਪਣੀ ਲੱਗੀ ਹੈ ਜਿਵੇਂ ਖੀਰੇ ਦੀ ਫਸਲ ਹੈ ਨਾ, ਆਪਣੇ ਕੋਲ ਖੀਰਾ ਲੱਗਾ ਜੀ, ਗੋਭੀਆਂ ਲੱਗੀਆਂ ਜਾਂ ਹੋਰ ਵੀ ਜਿਹੜੀਆਂ ਜਿਹੜੀਆਂ ਫਸਲਾਂ ਲੱਗੀਆਂ। ਹੁਣ ਦਿੱਕਤ ਕੀ ਆ ਸਕਦੀ? ਪਾਣੀ ਖੜਾ ਜੀ ਖੇਤਾਂ ਦੇ ਵਿੱਚ। ਇਸ ਜਗ੍ਹਾ ਤੇ ਤੁਸੀਂ ਇਹ ਵੀਡੀਓ ਬਿਲਕੁਲ ਧਿਆਨ ਦੇ ਨਾਲ ਮੇਰੀ ਦੇਖਿਓ ਤੇ ਸਮਝ ਕੇ ਤੇ ਫੇਰ ਸਪਰੇਆਂ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਹਰ ਇੱਕ ਫਸਲ ਤੇ ਆਪਾਂ ਨੂੰ ਅਲੱਗ ਤਰ੍ਹਾਂ ਦੀ ਸਪਰੇਅ ਕਰਨੀ ਪੈਣੀ ਹੈ ਕਿ ਉਹ ਸਟ੍ਰੈਸ ਦੇ ਵਿੱਚ ਨਾ ਆਵੇ, ਝਟਕੇ ਨਾ ਆਵੇ। ਕਿਸੇ ਵੇਲੇ ਉਹ ਨਾ ਦੇਖ ਤੁਸੀਂ ਦੇਖਿਆ ਹੋਵੇ ਪੱਤੇ ਜੇ ਸੁੱਟ ਜਾਂਦੀ ਹੈ ਫਸਲ, ਵੀ ਉਹ ਦਿੱਕਤਾਂ ਨਾ ਆਉਣ, ਹਨਾ। ਉਹ ਸਾਰੀਆਂ ਲਈ ਅਲੱਗ-ਅਲੱਗ, ਹਰ ਹਰ ਕੇਸ ਲਈ ਇੱਕੋ ਸਪਰੇਅ ਲਾਗੂ ਨਹੀਂ ਕੀਤੀ ਜਾ ਸਕਦੀ। ਜਿਹੋ ਜਿਹਾ ਕੇਸ ਹੋਵੇ ਉਹੋ ਜਿਹੀ ਸਪਰੇਅ ਉੱਤੇ ਕਰਨੀ ਪੈਣੀ ਹੈ। ਹੁਣ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੀ ਬਿਲਕੁਲ ਮਾਈਕਰੋ ਕ੍ਰੌਪ ਤੇ, ਛੋਟੀ ਫਸਲ ਤੇ, ਨਰਸਰੀ ਲਾ ਲਓ ਜਾਂ ਜਿਨ੍ਹਾਂ ਦੇ ਕੋਈ ਬੂਟੇ ਏਡੇ ਏਡੇ ਹੋਏ ਆ ਜੀ ਹਨਾ, ਉਸ ਤੇ ਲਾ ਲਓ। ਜੇ ਤਾਂ ਤੁਹਾਡੀ ਅਲਟਰਾ ਸੈਂਸਿਟਿਵ ਕ੍ਰੌਪ ਹੈ, ਇੱਦਾਂ ਨਰਸਰੀ ਦੀ ਕੈਟਾਗਰੀ 'ਚ ਆਪਾਂ ਗਿਣ ਲੈਂਦੇ ਆ। ਉਹ ਦੇਖੋ ਜੀ, ਛੋਟੇ ਪੰਪ ਦੇ ਨਾਲ ਉਧਰ ਆਪਣੀਆਂ ਸਪਰੇਆਂ ਹੋ ਰਹੀਆਂ ਜੋ ਤੇ ਉੱਤੇ ਆਪਾਂ ਕਰਨਾ ਜੀ ਫੋਸਟਾਈਲ ਟੈਕਨੀਕਲ ਐਲੀਏਟ ਦਵਾਈ ਆਉਂਦੀ ਆ ਬਾਇਰ ਕੰਪਨੀ ਦੀ ਫੋਸਟਾਈਲ, ਦੋ ਗ੍ਰਾਮ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ। ਤੇ ਫੋਸਟਾਈਲ ਤੁਸੀਂ ਕਿਹਦੇ ਕਿਹਦੇ 'ਚ ਕਰਨਾ? ਜਿੱਦਾਂ ਇਦਾਂ ਦੀਆਂ ਕੋਈ ਤੁਹਾਡੀਆਂ ਫਸਲਾਂ ਲੱਗੀਆਂ ਹੈ ਨਾ, ਜਿਹੜੀਆਂ ਤੁਹਾਡੀਆਂ ਅਲਟਰਾ ਸੈਂਸਿਟਿਵ ਚ ਆ ਜਾਂਦੀਆਂ ਵੀ ਮੀਂਹ ਦੇ ਨਾਲ ਖਰਾਬ ਹੋਣ ਦਾ ਜ਼ਿਆਦਾ ਖਤਰਾ ਹੈਗਾ, ਉਹ 'ਚ ਤੁਸੀਂ ਫੋਸਟਾਈਲ ਲੈਣਾ ਜੀ, ਬਾਇਰ ਦੀ ਐਲੀਏਟ ਦਵਾਈ ਦੋ ਗ੍ਰਾਮ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ, ਜਾਂ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ ਜੀ ਦੋ ਗ੍ਰਾਮ ਦੇ ਹਿਸਾਬ ਨਾਲ ਪਰ ਲੀਟਰ ਪਾਣੀ ਦੀ ਮੈਂ ਡੋਜ਼ ਦੱਸ ਰਿਹਾ, ਸੌ ਲੀਟਰ 'ਚ ਦੋ ਸੌ ਗ੍ਰਾਮ ਹੈ ਨਾ। ਤੇ ਉਹ 'ਚ ਤੁਸੀਂ ਪਾ ਸਕਦੇ ਹੋ ਫੋਸਫੋਰਿਕ ਐਸਿਡ ਆਉਂਦਾ, ਉਹ ਪਾ ਸਕਦੇ ਹੋ, ਜਾਂ ਤੁਸੀਂ ਆਈ ਸੀ ਐਲ ਦਾ ਆਪਣਾ ਆਉਣਾ ਜ਼ੀਰੋ ਸੱਠ ਵੀ ਜਾਂ ਜਾਂ ਜ਼ੀਰੋ ਪਚਵੰਜਾ ਅਠਾਰਾਂ, ਉਹ ਦੋ ਦੋ ਗ੍ਰਾਮ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਇਹਨਾਂ 'ਚੋਂ ਕੋਈ ਇੱਕ ਪ੍ਰੋਡਕਟ ਦੋ ਗ੍ਰਾਮ ਫੰਗੀਸਾਈਡ, ਦੋ ਗ੍ਰਾਮ ਉਹ ਪਾਓਗੇ ਤੇ ਉਹਦੀ ਡਰਿੰਚਿੰਗ ਕਰੋ। ਡਰਿੰਚਿੰਗ ਮਤਲਬ ਮੁੱਢਾਂ ਤੱਕ ਸਪਰੇਅ ਕਰੋ ਜੀ। ਇਹ ਹੈਗੀ ਤੁਹਾਡੀ ਬਹੁਤ ਛੋਟੀ ਫਸਲ ਲਈ। ਹੁਣ ਆਪਾਂ ਆ ਜਾਂਦੇ ਕਿ ਦੂਜੀ ਕੈਟਾਗਰੀ 'ਚ। ਦੂਜੀ ਕੈਟਾਗਰੀ ਕਿਹੜੀ ਆ? ਵੀ ਜਿਹੜੀ ਫਸਲ ਇਸ ਤਰੀਕੇ ਨਾਲ ਸਟੈਂਡਿੰਗ ਆ ਵੀ ਉਹਨੂੰ ਕੋਈ ਦਿੱਕਤ ਨਹੀਂ ਆ ਰਹੀ, ਪਰ ਇਹ ਸਾਡਾ ਮਲਚਿੰਗ ਤੇ ਆ, ਇੱਥੇ ਫੇਰ ਸਿਨੈਰੀਓ ਵੱਖਰਾ ਹੋ ਜਾਣਾ। ਜਿਨ੍ਹਾਂ 'ਚ ਮਟਰ ਆ ਗਏ ਆਪਣੇ, ਬੀਨਸ ਆ ਗਈਆਂ ਤੇ ਉਹ ਵਾਲੀ ਕੈਟਾਗਰੀ ਆ ਗਈ। ਜਿਨ੍ਹਾਂ ਨੂੰ ਤੁਸੀਂ ਬਰਸਾਤ ਦੇ ਝਟਕੇ ਤੋਂ ਬਚਾਉਣਾ ਚਾਹੁੰਦੇ ਹੋ, ਉਹ 'ਚ ਡਰਮੂਲਿਨ ਆਪਣਾ ਆਉਂਦਾ ਜੀ ਫੋਰਟਿਸ ਦਾ, ਉਹ ਵੀ ਵਰਤ ਸਕਦੇ ਹੋ, ਪਰ ਕਈਆਂ ਏਰੀਆ 'ਚ ਉਹਦੀ ਅਵੇਲੇਬਿਲਟੀ ਨਹੀਂ ਹੋਣੀ। ਉਹ ਤੁਸੀਂ ਫੰਗੀਸਾਈਡ ਦੇ ਨਾਲ ਐਡ ਕਰ ਸਕਦੇ ਹੋ, ਰਿਜ਼ਲਟ ਤੁਹਾਡੇ ਹੋਰ ਵਧੀਆ ਹੋ ਜਾਣਗੇ। ਹੁਣ ਤੁਸੀਂ ਆਪਾਂ ਫੰਗੀਸਾਈਡਾਂ ਦੀ ਗੱਲ ਕਰਦੇ ਆਂਗੇ, ਦੋ ਗ੍ਰਾਮ ਥਾਇਓਫਨਟ ਮਿਥਾਈਲ ਲੈਣਾ ਜੀ, ਦੋ ਗ੍ਰਾਮ ਥਾਇਓਫਨਟ ਮਿਥਾਈਲ ਜਿਹਨੂੰ ਆਪਾਂ ਰੋਕੋ ਦਵਾਈ ਕਹਿ ਦਿੰਦੇ ਆ, ਇੱਕ ਲੀਟਰ ਪਾਣੀ 'ਚ ਦੋ ਗ੍ਰਾਮ ਉਹ ਪਾਉਣੀ ਆ। ਤੇ ਇੱਕ ਲੈਣੀ ਜੀ ਅਡਾਮਾ ਦਾ ਕਸਟਡੀ ਵਾਲਾ ਟੈਕਨੀਕਲ, ਜੋਕਸੀਸਟ੍ਰੈਬੂ ਜੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਵਾਲਾ ਟੈਕਨੀਕਲ ਆਉਂਦਾ ਜਿਹੜਾ, ਇੱਕ ਐਮ ਐਲ ਉਹ ਪਾਉਣਾ ਜੀ। ਦੋ ਗ੍ਰਾਮ ਰੋਕੋ ਦਵਾਈ ਆਉਣੀ ਥਾਇਓਫਨਟ ਮਿਥਾਈਲ ਸਾਲਟ, ਇੱਕ ਗ੍ਰਾਮ ਆਪਣਾ ਪੈਣਾ ਜੀ ਅਜੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਵਾਲਾ ਟੈਕਨੀਕਲ। ਠੀਕ ਹੈ, ਕਿਸੇ ਮਰਜ਼ੀ ਕੰਪਨੀ ਦਾ ਲੈ ਲਓ, ਕੰਪਨੀ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ।
ਤੇ ਕੋਸ਼ਿਸ਼ ਇਹ ਕਰੋ ਕਿ ਮੁੱਢਾਂ ਤੱਕ ਉਹਦੀ ਡਰਿੰਚਿੰਗ ਕਰੋ। ਜੇ ਤੁਸੀਂ ਇੰਜਨ ਵਾਲੇ ਪੰਪ ਨਾਲ ਵੀ ਸਪਰੇਅ ਕਰਨੀ ਹੈ ਤਾਂ ਡੇਢ ਸੌ ਲੀਟਰ ਤੋਂ ਪਲੱਸ ਪਾਣੀ ਪ੍ਰਤੀ ਏਕੜ ਦੀ ਵਰਤੋਂ ਕਰੋ। ਦੋਹਰੇ ਸਪਰੇਅ ਕਿਤੇ ਨਹੀਂ ਮਾਰਨੀ, ਜਿੱਥੇ ਮਾਰਨੀ ਹੈ ਸਿੰਗਲ ਮਾਰਨੀ ਹੈ। ਤੇ ਉਹ ਤੁਹਾਡਾ ਹੋ ਗਿਆ ਜੀ ਦੂਜਾ ਦੂਜਾ ਸਿਨੈਰੀਓ। ਜਿੱਥੇ ਪੱਤੇ ਤੁਹਾਡੇ ਜੇ ਮੁਰਝਾਏ ਜੇ ਹੋਣ, ਹੈ ਨਾ, ਬੂਟਾ ਜਾਂ ਤੁਹਾਨੂੰ ਪਤਾ ਲੱਗਦਾ ਵੀ ਐਂ ਪੱਤੇ ਸਿਰ ਜਿਹਾ ਸੁੱਟ ਗਿਆ ਨਾ ਇਦਾਂ ਕਰਕੇ, ਉਸ ਜਗ੍ਹਾ ਤੇ ਤੁਸੀਂ ਉਸ ਟੈਕਨੀਕਲ ਦੀ ਵਰਤੋਂ ਕਰੋ। ਤੇ ਤੁਸੀਂ ਮਟਰ ਤੇ ਕਰਨੀ ਆ, ਤੁਸੀਂ ਬੀਨਸ ਤੇ ਕਰਨੀ ਆ, ਇੰਨਾ ਕੁ ਧਿਆਨ ਰੱਖਿਓ ਕਿ ਤੁਹਾਡੀ ਫਸਲ ਹੈ ਜਿਹੜੀ ਉਹਦੀ ਉਮਰ ਹੈ ਇੱਕ ਹਫ਼ਤੇ ਤੋਂ ਪਲੱਸ ਚਾਹੀਦੀ ਹੈ। ਇੰਨਾ ਤੁਸੀਂ ਧਿਆਨ ਰੱਖ ਲਿਓ ਬਸ, ਬਾਕੀ ਕੋਈ ਦਿੱਕਤ ਵਾਲੀ ਗੱਲ ਜਿਹੜੀ ਉਹ ਨਹੀਂ ਹੈਗੀ। ਹਲੇ ਹੋਰ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਪ੍ਰੋਡਕਟ ਹੈ ਉਹਦੇ ਨਾਲ ਨਾ ਐਡ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ। ਤੀਜੀ ਆ ਗਈ ਜੀ ਹੁਣ ਆਹ ਵਾਲੀ ਸਟੇਜ ਹੈ ਨਾ, ਵੀ ਬਾਬੇ ਨਾਨਕ ਦੀ ਕਿਰਪਾ ਨਾਲ ਜਿਹੜੀਆਂ ਫਸਲਾਂ ਨੂੰ ਕਿਸੇ ਤਰੀਕੇ ਦਾ ਕੋਈ ਝਟਕਾ ਨਹੀਂ ਵੱਜਿਆ, ਉਹ ਵੈਲ ਐਂਡ ਗੁੱਡ ਨੇ, ਸਟੇਬਲ ਨੇ, ਹਨਾ, ਠੀਕ ਹੈ, ਮਤਲਬ ਇਹਨਾਂ ਨੇ ਆਪਣੇ ਪੱਤੇ ਨਹੀਂ ਸੁੱਟੇ, ਇਹਨਾਂ 'ਚ ਕੋਈ ਮੁਰਝਾਉਣ ਦੀ ਦਿੱਕਤ ਨਹੀਂ ਆ ਰਹੀ। ਇਸ ਸਟੇਜ ਦੇ ਉੱਤੇ ਆਪਾਂ ਤੀਜੀ ਇੱਕ ਅਲੱਗ ਤੋਂ ਸਪਰੇਅ ਕਰਨੀ ਆ। ਅਲੱਗ ਤੋਂ ਸਪਰੇਅ ਦੇ ਵਿੱਚ ਤੁਸੀਂ ਇਹ ਦੇਖਣਾ ਹੈ ਕਿ ਤੁਹਾਡੀ ਫਸਲ ਦੀ ਸਟੇਜ ਕਿਹੜੀ ਆ। ਮੰਨ ਲਓ ਇਹ ਹੁਣ ਇਹ 'ਤੇ ਆਪਾਂ ਨੂੰ ਇਹ ਪੰਜ ਚਾਰ ਦਿਨਾਂ ਨੂੰ ਫੁੱਲ ਸ਼ੁਰੂ ਹੋ ਜਾਣਗੇ, ਹੈ ਨਾ, ਇਸ ਤੇ ਸਪਰੇਅ ਹੋਰ ਹੋਣੀ। ਜਿਨ੍ਹਾਂ ਦੀ ਵੈਜੀਟੇਟਿਵ ਗਰੋਥ ਸਟੇਜ ਹੈ, ਮਤਲਬ ਬੂਟੇ ਦੀ ਗਰੋਥ ਹੋ ਰਹੀ ਹੈ, ਉਹ ਇੱਥੇ ਤੁਸੀਂ ਆਪਣਾ ਫਰਟਿਸ ਦਾ ਡਰਮੂਲਿਨ ਯੂਜ਼ ਕਰ ਸਕਦੇ ਹੋ, ਉਹਦੇ ਨਾਲ ਕੋਈ ਮਾਈਕਰੋ ਨਿਊਟ੍ਰੀਐਂਟ ਪਾ ਲਓ, ਜਾਂ ਤੁਸੀਂ ਆਈ ਸੀ ਐਲ ਦਾ ਸਟਾਰਟਰ ਵਰਤ ਸਕਦੇ ਹੋ, ਉਹਦੇ ਨਾਲ ਤੁਸੀਂ ਕੋਈ ਚੰਗਾ ਫੰਗੀਸਾਈਡ ਪਾ ਸਕਦੇ ਹੋ। ਡਰਮੂਲਿਨ ਨਾਲ ਵੀ ਤੁਸੀਂ ਚੰਗਾ ਫੰਗੀਸਾਈਡ ਪਾ ਸਕਦੇ ਹੋ। ਫੰਗੀਸਾਈਡਾਂ ਦੀ ਕੈਟਾਗਰੀ 'ਚ ਜਿੱਦਾਂ ਫੋਲੀਓ ਗੋਲਡ ਹੋ ਗਿਆ ਜੀ, ਰਿਡੋਮਿਲ ਗੋਲਡ ਹੋ ਗਿਆ, ਉਹ ਵਾਲੀ ਕੈਟਾਗਰੀ ਤੁਸੀਂ ਲੈ ਸਕਦੇ ਹੋ। ਮੈਟਾਲੈਕਸਲ ਪਲੱਸ ਮੈਨਕੋਜੋਬ ਵਾਲਾ ਟੈਕਨੀਕਲ ਆ ਗਿਆ, ਹੈ ਨਾ। ਮਤਲਬ ਕੋਈ ਵੀ ਇੱਕ ਫੰਗੀਸਾਈਡ ਹੈ ਜਿੱਥੇ ਆਪ, ਕਿਉਂਕਿ ਆਪਾਂ ਇਹਨੂੰ ਪ੍ਰੀਕਾਸ਼ਨ ਦੇ ਤੌਰ ਤੇ ਲੈਣਾ, ਇਹ 'ਚ ਆਪਣੀ ਬਹੁਤਾ ਜ਼ਿਆਦਾ ਜ਼ਰੂਰਤ ਆਪਾਂ ਨੂੰ ਨਹੀਂ ਹੈਗੀ। ਤੇ ਨਿਊਟ੍ਰੀਐਂਟ ਆਪਾਂ ਨਾਲ ਦੇ ਦਾਂਗੇ ਕਿਉਂਕਿ ਪਲਾਂਟ ਨੂੰ ਥੋੜ੍ਹਾ ਜਿਹਾ ਸਟ੍ਰੈਸ ਤੋਂ ਬਚਾ ਦਿੰਦੇ ਆ। ਤੇ ਤੀਜਾ ਇਹ ਹੈ ਕਿ ਜਿੱਥੇ ਖੇਤਾਂ ਦੇ ਵਿੱਚ ਪਾਣੀ ਨਹੀਂ ਚੁੱਕ ਰਿਹਾ, ਉੱਥੇ ਤੁਸੀਂ ਇਸ ਇੰਨੀ ਕੋਸ਼ਿਸ਼ ਕਰੋ ਕਿ ਇੱਕ ਪੋਟਾਸ਼ੀਅਮ ਬੇਸ ਪ੍ਰੋਡਕਟ ਦੀ ਵਰਤੋਂ ਥੋੜ੍ਹੀ ਜਿਹੀ ਨਾਲ ਕਰਵਾ ਦਿਓ। ਜੇ ਤੁਹਾਡੀ ਜ਼ਮੀਨਾਂ 'ਚ ਤੁਸੀਂ ਪੋਟਾਸ਼ ਪ੍ਰੋਪਰ ਪਾਈ ਆ, ਫਿਰ ਤੁਹਾਡੀ ਫਸਲ ਨੂੰ ਝਟਕਾ ਵੱਜਣ ਦਾ ਖਤਰਾ ਵੈਸੇ ਵੀ ਘੱਟ ਹੁੰਦਾ। ਤੇ ਜਿੱਥੇ ਤੁਸੀਂ ਪੋਟਾਸ਼ੀਅਮ ਦੀ ਵਰਤੋਂ ਮਿਨੀਮਮ ਕੀਤੀ ਹੈ ਜਾਂ ਘੱਟ ਕੀਤੀ, ਉੱਥੇ ਤੁਹਾਡੀ ਫਸਲ ਨੂੰ ਕਿਸੇ ਕਿਸੇ ਵੇਲੇ ਝਟਕਾ ਜਿਹੜਾ ਹਲਕਾ ਫੁਲਕਾ ਵੱਜ ਸਕਦਾ। ਤੇ ਇਹਨਾਂ ਦੀ ਕੈਟਾਗਰੀ 'ਚ ਤੁਸੀਂ ਫੋਲੀਓ ਗੋਲਡ ਕਰ ਲਓ, ਐਮਿਸਟਾਰ ਟੋਪ ਟੈਕਨੀਕਲ ਲੈ ਸਕਦੇ ਹੋ, ਭਾਵੇਂ ਤੁਸੀਂ ਕਸਟਡੀਆ ਵੀ ਕਰਾ ਦਿਓ, ਜਿਹੜਾ ਮਰਜ਼ੀ ਕਰਵਾ ਸਕਦੇ ਹੋ, ਕਿਉਂਕਿ ਇਹ ਪ੍ਰੀਕਾਸ਼ਨ ਦੇ ਤੌਰ ਤੇ ਆਪਾਂ ਇਹ ਜਿਹੜਾ ਫੰਗੀਸਾਈਡ ਇੱਥੇ ਆਪਾਂ ਐਡ ਕਰਨੇ ਆ। ਡਰਮੂਲਿਨ ਦੇ ਰਿਜ਼ਲਟ ਬਹੁਤ ਸੋਹਣੇ ਆ, ਆਈ ਸੀ ਐਲ ਦੇ ਸਟਾਰਟਰ ਦੇ ਰਿਜ਼ਲਟ ਬਹੁਤ ਸੋਹਣੇ ਆ। ਇਹਨਾਂ ਵਿਸ਼ਿਆਂ ਤੇ ਤੁਸੀਂ ਉਹਦੀ ਸਪਰੇਅ ਨਾਲ ਐਡ ਕਰਕੇ ਕਰ ਸਕਦੇ ਹੋ। ਜੇ ਤੁਹਾਡੇ ਫੰਗਸ ਦੀ ਹੱਦ ਤੋਂ ਜ਼ਿਆਦਾ ਦਿੱਕਤ ਆ ਰਹੀ ਹੈ ਤਾਂ ਕਿਸੇ ਵੀ ਫੰਗੀਸਾਈਡ ਜਿੱਦਾਂ ਐਲੀਏਟ ਹੋ ਗਿਆ, ਜਾਂ ਭਾਵੇਂ ਤੁਸੀਂ ਸਾਫ਼ ਹੀ ਲੈ ਲਓ, ਕਾਰਬਨਡਾਈਜ਼ਮ ਪਲੱਸ ਮੈਨਕੋਜੋਬ ਲੈ ਲਓ, ਉਹਦੇ ਨਾਲ ਤੁਸੀਂ ਲੋ ਪੀਐਚ ਵਾਲਾ ਕੋਈ ਪ੍ਰੋਡਕਟ ਹੈ ਜਿੱਦਾਂ ਜ਼ੀਰੋ ਸੱਠ ਵੀ ਹੋ ਗਿਆ, ਜ਼ੀਰੋ ਪਚਵੰਜਾ ਅਠਾਰਾਂ ਹੋ ਗਿਆ, ਜਾਂ ਕਿਸੇ ਵੀ ਪ੍ਰੋਡਕਟ ਜਿਹਦਾ ਪੀਐਚ ਲੈਵਲ ਲੋ ਹੋਵੇ, ਉਹਨੂੰ ਨਾਲ ਮਿਕਸ ਕਰਕੇ ਸਪਰੇਅ ਕਰੋ ਤੇ ਉਹਦੇ ਨਾਲ ਉਹਦੀ ਐਫੀਸ਼ੀਐਂਸੀ ਜਿਹੜੀ ਉਹ ਵੱਧ ਜਾਂਦੀ ਹੈ ਜੀ, ਕੰਮ ਕਰਨ ਦੀ ਸਮਰੱਥਾ ਵੱਧ ਜਾਂਦੀ ਹੈ। ਵੀਡੀਓ ਦੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।